ਵੇਖੋ ਵੀਰ ਜੀ, ਗੱਲ ਇਸ ਤਰ੍ਹਾਂ ਹੈਗੀ ਆ, ਪਿੰਡ ਵਾਲੇ ਬਹੁਤ ਪਰੇਸ਼ਾਨ ਹੈਗੇ ਆ। ਠੀਕ ਹੈ ਜੀ, ਮੀਂਹ ਪੈਂਦਾ ਆ ਬਿਲਕੁਲ ਹਲਕਾ ਜਿਹਾ, ਭਾਵੇਂ 2 ਘੰਟੇ ਮੀਂਹ ਪਵੇ, ਭਾਵੇਂ ਅੱਧਾ ਘੰਟਾ ਪਵੇ, ਤੇ ਪਾਣੀ ਇਦਾਂ ਬਣ ਜਾਂਦਾ ਜਿੱਦਾਂ ਕੋਈ ਡਰੇਨ ਹੁੰਦੀ ਹੈ, ਜਿੱਦਾਂ ਕਹਿ ਲਓ ਕਿ ਤਲਾਅ ਹੁੰਦਾ ਹੈ। ਪਿੰਡ ਤੇ ਇੱਕ ਨਹੀਂ ਜੀ, ਦੋ ਨਹੀਂ, ਸੱਤ ਪਿੰਡ ਪੈਂਦੇ ਜੀ। ਸੱਤਾਂ ਪਿੰਡਾਂ ਦਾ ਹੀ ਆਵਾਜਾਈ ਜਿਹੜੀ ਕਿ ਸ਼ਾਰਟਕਟ ਤਰੀਕੇ ਨਾਲ ਇਧਰੋਂ ਬਣਦੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹਨੂੰ ਪੁਲ ਨੂੰ ਪੱਕਾ ਕੀਤਾ ਜਾਵੇ। ਤੁਸੀਂ ਕਿਤੇ ਸਵੇਰ ਟਾਈਮ ਆ ਕੇ ਦੇਖੋ, ਬੱਚਿਆਂ ਨੇ ਜਾਣਾ ਹੁੰਦਾ ਹੈ, ਸਿਆਣੇ ਬਿਆਨੇ ਸਾਰੇ, ਕਿਸੇ ਨੇ ਆਪਣੇ ਕੰਮ ਤੇ ਜਾਣਾ ਹੈ, ਕਿਸੇ ਨੇ ਫੈਕਟਰੀ 'ਚ ਜਾਣਾ ਹੈ, ਕਿਉਂਕਿ ਇੱਥੇ ਬੱਸ ਦਾ ਤੇ ਕੋਈ ਪ੍ਰੋਸੀਜਰ ਹੈ ਹੀ ਨਹੀਂ ਇੱਥੋਂ ਲੰਘਣ ਦਾ।
ਲੱਗਦਾ ਹੈ ਕਿ ਦੋ ਪਿੰਡਾਂ ਦਾ ਜਿਹੜਾ ਸੰਪਰਕ ਹੈ ਇੱਕ ਪਾਣੀ ਦੀ ਸਮੱਸਿਆ ਦੇ ਨਾਲ ਜਿਹੜਾ ਟੁੱਟ ਰਿਹਾ।
ਹਾਂਜੀ ਹਾਂਜੀ, ਜ਼ਰੂਰ ਜੀ।
ਸਤਿ ਸ਼੍ਰੀ ਅਕਾਲ ਜੀ, ਲਿਵਿੰਗ ਇੰਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਵਕਤ ਵੀ ਬਾਰਿਸ਼ ਹੁੰਦੀ ਹੈ ਤਾਂ ਇਸ ਪਿੰਡ ਦਾ ਜਿਹੜਾ ਹਾਲ ਹੈ ਉਹ ਜਿਹੜਾ ਤਰਸਯੋਗ ਹੋ ਜਾਂਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਜਿਹੜਾ ਇੱਕ ਰਸਤਾ ਜਿਹੜਾ ਨਿਕਲਦਾ ਹੈ ਉਹ ਇਸ ਰਸਤਾ ਜਿਹੜਾ ਕਿ ਪੁਲ ਹੈ, ਜਿੱਥੋਂ ਕਿ ਰੇਲ ਟਰੈਕ ਜਿਹੜੇ ਲੰਘਦੇ ਗੁਜ਼ਰਦੇ ਨੇ, ਤਾਂ ਉਸ ਤੋਂ ਥੱਲੇ ਦੀ ਇੱਕ ਰਸਤਾ ਜਾਂਦਾ ਹੈ ਜੋ ਕਿ ਪਾਣੀ ਦੇ ਨਾਲ ਜਿਹੜਾ ਪੂਰਾ ਨੱਕੋ ਨੱਕ ਹੋਇਆ। ਤਾਂ ਇਸ ਪਿੰਡ ਦੇ ਅੱਗੋਂ ਜਿਹੜੇ 7 ਪਿੰਡ ਜਿਹੜੇ ਨੇ ਉਹ ਪੈਂਦੇ ਨੇ, ਤਾਂ ਪਿੰਡ ਜਿਹੜਾ ਵਿਸ਼ਾਲ ਹੈ, ਤਾਂ ਲੋਕ ਜਿਹੜੇ ਪੀੜਤ ਨੇ ਸਾਡੇ ਵਿੱਚ ਖਲੋਤੇ ਨੇ, ਤਾਂ ਕੀ ਲੋਕਾਂ ਦੀ ਜਿਹੜੀ ਸਮੱਸਿਆ ਕਿਸ ਸਮੱਸਿਆ ਦੇ ਨਾਲ ਜੂਝ ਰਹੇ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਹੈ ਕਿ ਜਿਹੜਾ ਪਿੰਡ ਦਾ ਇੱਕ ਥੱਲੇ ਦੀ ਨਿਕਾਸੀ ਜਾਂਦੀ ਹੈ ਜਿਸ ਦੇ ਵਿੱਚੋਂ ਦੀ ਪਾਣੀ ਵੀ ਲੰਘ ਰਿਹਾ, ਤੇ ਉਹ ਅੱਜ ਡਰੇਨ ਦਾ ਜਿਹੜਾ ਕਿ ਨਹਿਰ ਕਹਿ ਸਕਦੇ ਉਹਦਾ ਰੂਪ ਧਾਰਨ ਕੀਤਾ, ਪਰੰਤੂ ਇਹ ਲੋਕਾਂ ਦਾ ਜਿਹੜਾ ਰਸਤਾ ਹੈ।
ਹਾਂਜੀ ਹਾਂਜੀ, ਵੇਖੋ ਵੀਰ ਜੀ, ਗੱਲ ਇਸ ਤਰ੍ਹਾਂ ਹੈਗੀ ਆ, ਪਿੰਡ ਵਾਲੇ ਬਹੁਤ ਪਰੇਸ਼ਾਨ ਹੈਗੇ ਆ। ਠੀਕ ਹੈ ਜੀ, ਮੀਂਹ ਪੈਂਦਾ ਆ ਬਿਲਕੁਲ ਹਲਕਾ ਜਿਹਾ, ਭਾਵੇਂ 2 ਘੰਟੇ ਮੀਂਹ ਪਵੇ, ਭਾਵੇਂ ਅੱਧਾ ਘੰਟਾ ਪਵੇ। ਆਹ ਤੁਸੀਂ ਇੱਕ ਵਾਰੀ ਧਿਆਨ ਮਾਰੋ ਇੱਧਰਲੇ ਬੰਨੇ, ਤੇ ਪਾਣੀ ਇੱਦਾਂ ਬਣ ਜਾਂਦਾ ਜਿੱਦਾਂ ਕੋਈ ਡਰੇਨ ਹੁੰਦੀ ਹੈ, ਜਿੱਦਾਂ ਕਹਿ ਲਓ ਕਿ ਤਲਾਅ ਹੁੰਦਾ ਹੈ। ਤੇ ਇੱਥੋਂ ਬੱਚਿਆਂ ਨੇ ਵੀ ਜਾਣਾ ਹੁੰਦਾ ਆ, ਲਾਈਨ ਪਾਰ ਕਰਨੀ ਪੈਂਦੀ ਹੈ। ਇੱਥੇ ਫਾਟਕ ਤੇ ਆਲਰੇਡੀ ਹੈ ਹੀ ਨਹੀਂ ਜੀ। ਜੇ ਅਸੀਂ ਫਾਟਕ ਦੀ ਗੱਲ ਕਰੀਏ ਤਾਂ ਸਾਨੂੰ ਫਾਟਕ ਬਹੁਤ ਦੂਰ ਪੈਂਦਾ ਹੈ ਤੇ ਇੱਧਰ ਦੀ ਰਸਤਾ ਵੀ ਨਹੀਂ ਅਵੇਲੇਬਲ ਹੈਗਾ। ਤੇ ਸੋ ਸਾਡੀ ਤੇ ਪ੍ਰਸ਼ਾਸਨ ਨੂੰ ਮੰਗ ਹੈਗੀ ਆ ਕਿ ਇਹਦਾ ਹੱਲ ਕਰਵਾਇਆ ਜਾਵੇ। ਪਿੰਡ ਤੇ ਇੱਕ ਨਹੀਂ ਜੀ, ਦੋ ਨਹੀਂ, ਸੱਤ ਪਿੰਡ ਪੈਂਦੇ ਆ ਜੀ। ਸੱਤਾਂ ਪਿੰਡਾਂ ਦਾ ਹੀ ਆਵਾਜਾਈ ਜਿਹੜੀ ਕਿ ਸ਼ਾਰਟਕਟ ਤਰੀਕੇ ਨਾਲ ਇੱਧਰੋਂ ਬਣਦੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹਨੂੰ ਪੁਲ ਨੂੰ ਪੱਕਾ ਕੀਤਾ ਜਾਵੇ, ਜਿਸ ਤਰ੍ਹਾਂ ਕਿ ਪਿੱਛੇ ਤਕਰੀਬਨ ਹਰਿਆਣੇ ਦੇ ਵਿੱਚ ਹੋ ਚੁੱਕਾ ਆ, ਪਿੱਛੇ ਰਾਜਪੁਰੇ ਸਾਈਡ ਤੇ ਹੋ ਚੁੱਕਾ ਆ। ਉਹਦੀ ਸਾਡੀ ਵੀ ਪਿੰਡਾਂ ਦੀ ਸਾਰਿਆਂ ਦੀ ਮੰਗ ਹੈਗੀ ਆ ਕਿ ਇਹਨੂੰ ਵੀ ਪੱਕਾ ਕਰਵਾਇਆ ਜਾਵੇ।
ਜੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਕੂਲ ਦੇ ਬੱਚੇ ਜਿਹੜੇ ਵੱਡੀ ਆਬਾਦੀ ਵਾਲਾ ਪਿੰਡ ਹੈ, ਤਾਂ ਬੱਚੇ ਜਿਹੜੇ ਸਕੂਲ ਦੇ ਇੱਧਰਲੇ ਰਸਤੇ ਥਾਣੀ ਗੁਜ਼ਰਦੇ, ਤਾਂ ਜਿਹੜੀ ਸਮੱਸਿਆ ਜਿਹੜੀ ਹੈ ਬੱਚਿਆਂ ਨੂੰ ਛੱਡਣ ਵਾਸਤੇ ਉਸਦੇ ਮਾਤਾ ਪਿਤਾ ਦੀ ਵੱਖਰੀ ਡਿਊਟੀ ਲੱਗਦੀ ਹੈ ਕਿ ਬੱਚੇ ਆਪਣੇ ਜਿਹੜੇ ਆ ਰੇਲ ਟਰੈਕ ਤੋਂ ਲੰਘਾ ਕੇ ਤੇ ਫਿਰ ਜਾਣ।
ਬਿਲਕੁਲ ਜੀ, ਤੁਸੀਂ ਧਿਆਨ ਮਾਰੋ ਜੀ, ਇਸੇ ਤਰ੍ਹਾਂ ਹੈਗਾ ਜੀ ਇਹ ਸਾਰੇ ਪਿੰਡ ਦੇ। ਚਲੋ ਇਸ ਵੇਲੇ ਤਾਂ ਟਾਈਮ ਹੋਇਆ ਹੋਇਆ, ਚਲੋ ਦੁਪਹਿਰ ਦਾ ਟਾਈਮ ਹੈ, ਤੁਸੀਂ ਕਿਤੇ ਸਵੇਰ ਟਾਈਮ ਆ ਕੇ ਦੇਖੋ, ਬੱਚਿਆਂ ਨੇ ਜਾਣਾ ਹੁੰਦਾ ਹੈ, ਸਿਆਣੇ ਬਿਆਨੇ ਸਾਰੇ, ਕਿਸੇ ਨੇ ਆਪਣੇ ਕੰਮ ਤੇ ਜਾਣਾ ਆ, ਕਿਸੇ ਨੇ ਫੈਕਟਰੀ 'ਚ ਜਾਣਾ ਆ, ਕਿਉਂਕਿ ਇੱਥੇ ਬੱਸ ਦਾ ਤੇ ਕੋਈ ਪ੍ਰੋਸੀਜਰ ਹੈ ਹੀ ਨਹੀਂ ਇੱਥੋਂ ਲੰਘਣ ਦਾ। ਠੀਕ ਹੈ ਜੀ, ਬੱਸ ਦਾ ਪ੍ਰੋਸੀਜਰ ਹੈ ਨਹੀਂ ਇੱਥੋਂ ਲੰਘਣ ਦਾ। ਤੇ ਤੁਹਾਨੂੰ ਪਤਾ ਗਰੀਬ ਪਰਿਵਾਰਾਂ ਤੋਂ ਬੜੇ ਪਰਸਨ ਨੇ ਇੱਧਰ ਜਾਣ ਵਾਲੀ, ਤੇ ਸਵੇਰੇ 8 ਵਜੇ ਤੋਂ ਲੈ ਕੇ ਜਿੱਦਾਂ ਲਾ ਲਓ ਕਿ ਇੱਧਰ ਲਾਈਨ ਡਬਲ ਲਾਈਨ ਚੱਲਦੀ ਹੈ, ਇੱਧਰੋਂ ਅੰਮ੍ਰਿਤਸਰ ਤੋਂ ਆਉਂਦੀ ਹੈ, ਇੱਧਰੋਂ ਜਲੰਧਰ ਤੋਂ ਆਉਂਦੀ ਹੈ, ਠੀਕ ਹੈ ਜੀ। ਫਿਰ ਬੜੀ ਦੁਖਦਾਈ ਘਟਨਾਵਾਂ ਵੀ ਬੜੀਆਂ ਵਾਰੀ ਹੋਈਆਂ ਨੇ, ਮਤਲਬ ਕੋਈ ਬੇਧਿਆਨਾ ਕਿਸੇ ਵੇਲੇ ਜਾਂ ਕਾਹਲੀ ਵਾਲੀ ਗੱਲ ਕਿ ਮੈਂ ਭੱਜ ਕੇ ਲੰਘ ਜਾਣਾ, ਮੇਰੀ ਬੱਸ ਲੰਘ ਜਾਣੀ ਹੈ, ਠੀਕ ਹੈ ਨਾ ਜੀ। ਉਸ ਤਰੀਕਿਆਂ ਦੇ ਨਾਲ ਬੜੇ ਹਾਦਸੇ ਹੋ ਚੁੱਕੇ ਨੇ ਤੇ ਫਿਰ ਮੈਂ ਦੁਬਾਰਾ ਫਿਰ ਉਹੀ ਮੰਗ ਕਰਾਂਗਾ।
ਲੋਕ ਪੀੜਤ ਨੇ, ਲੋਕ ਪੀੜਤ ਨੇ, ਲੋਕ ਸਾਡੇ ਵਿੱਚ ਮੌਜੂਦ ਨੇ, ਹੋਰ ਵੀ ਲੋਕ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਸਮੱਸਿਆ ਜਿਹੜੀ ਹੈ ਇੱਥੇ ਵੱਡੀਆਂ ਜਿਹੜੀਆਂ ਆ ਰਹੀਆਂ ਨੇ?
ਵੀ ਸਮੱਸਿਆ ਇਹੋ, ਪਾਣੀ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਤੇ ਜਦੋਂ ਬੱਚਿਆਂ ਨੂੰ ਸਕੂਲ ਛੱਡਣ ਜਾਣਾ ਹੁੰਦਾ ਵਾ ਤੇ ਆਪਾਂ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ। ਕੁੱਖ ਲੈਣ ਜਾਣਾ, ਦੁਕਾਨਾਂ ਵੀ ਤੁਹਾਨੂੰ ਪਤਾ ਛੋਟਾ ਪਿੰਡ ਆ, ਪਿੱਛੇ ਹੋਰ ਵੀ ਪਿੰਡ ਪੈਂਦੇ, ਕੋਈ ਚੱਕੀ ਵਗੈਰਾ ਆਟਾ ਲੈਣ ਜਾਣਾ ਹੁੰਦਾ ਵਾ ਤੇ ਤੁਹਾਨੂੰ ਪਤਾ ਕਿ ਉੱਤੋਂ ਦੀ ਲੰਘਾਉਣਾ ਪੈਂਦਾ, ਗੱਡੀ ਆ ਜੇ ਬਾਈ ਚਾਂਸ ਤੇ ਤੁਹਾਨੂੰ ਪਤਾ ਖਤਰਾ ਹੀ ਆ ਉਹ। ਇਹਦੇ ਕਰਕੇ ਆਪਣੀ ਤੇ ਇਹੋ ਮੰਗ ਹੈ ਕਿ ਪੁਲ ਪੱਕਾ ਕੀਤਾ ਜਾਵੇ।
ਲੱਗਦਾ ਹੈ ਕਿ ਦੋ ਪਿੰਡਾਂ ਦਾ ਜਿਹੜਾ ਸੰਪਰਕ ਹੈ ਇੱਕ ਪਾਣੀ ਦੀ ਸਮੱਸਿਆ ਦੇ ਨਾਲ ਜਿਹੜਾ ਟੁੱਟ ਰਿਹਾ।
ਹਾਂਜੀ ਹਾਂਜੀ, ਜ਼ਰੂਰ ਜੀ। ਭਾਜੀ ਹੁਣ ਹਿਸਾਬ ਲਾ ਲਓ ਕਿ ਕਿੰਨੇ ਦਿਨ ਹੋ ਗਿਆ, ਸਕੂਲ ਹੁਣ ਖੁੱਲ੍ਹ ਜਾਣੇ ਆ ਤੇ ਬੱਚਿਆਂ ਦੀਆਂ ਛੁੱਟੀਆਂ ਹੋਣੀਆਂ, ਪੜ੍ਹਾਈਆਂ ਵੀ ਖਰਾਬ ਹੋਣੀਆਂ, ਬੰਦਿਆਂ ਫੀਸਾਂ ਵੀ ਉੱਦਾਂ ਹੀ ਜਾਣੀਆਂ ਤੁਹਾਨੂੰ ਪਤਾ ਬੱਚਿਆਂ ਦੀਆਂ।
ਕੀ ਲੱਗਦਾ ਹੈ ਕਿ ਕਈ ਵਾਰੀ ਜ਼ਰੂਰੀ ਸੇਵਾਵਾਂ ਹੁੰਦੀਆਂ ਨੇ, ਸਮੱਸਿਆ ਪੈ ਜਾਂਦੀ ਹੈ, ਕਈ ਵਾਰੀ ਹਸਪੀਟਲ ਜਾਣਾ ਹੁੰਦਾ ਤੇ ਤੁਹਾਨੂੰ ਉੱਪਰੋਂ ਦੀ ਜਿਹੜਾ ਵਲ ਕੇ ਆਉਣਾ ਪੈਂਦਾ, ਕਿੰਨੇ ਕਿਲੋਮੀਟਰ ਉੱਪਰੋਂ ਦੀ ਆਉਣਾ ਪੈਂਦਾ?
ਉਹ ਭਾਜੀ 5 ਕਿਲੋਮੀਟਰ ਜਾਂ ਤੋਂ ਬਾਅਦ 4-5 ਕਿਲੋਮੀਟਰ ਪੈ ਜਾਂਦਾ ਉੱਪਰ ਦੀ ਵਲ ਕੇ ਜਾਣਾ। ਫਾਟਕ ਹੁਣ ਸ਼ੋਰਟ ਭਾਜੀ ਇਹੀ ਲੰਘਣਾ, ਤੁਹਾਨੂੰ ਪਤਾ ਰਾਤ ਬਰਾਤੇ ਵੀ ਆਉਣਾ ਤੇ ਨਹੀਂ ਇਕੱਲਾ ਬੰਦਾ ਸਾਧਨ ਨਹੀਂ ਲੰਘਾ ਸਕਦਾ।
ਤੇ ਜੇ ਸ਼ਾਰਟ ਤੇ ਹੋਵੇ, ਸ਼ਾਰਟ ਤੇ ਹੋਵੇ ਤੇ
ਤੁਸੀਂ ਰੇਲ ਵੇਖ ਸਕਦੇ ਪਟਰੀ ਕਿੰਨੀ ਉੱਪਰ ਆ ਤੇ ਨਹੀਂ ਲੰਘਦਾ, ਬਾਕੀ ਰਸਤਾ ਵੀ ਬੰਦ ਕੀਤਾ ਹੋਇਆ ਉੱਪਰ ਜਾਣ ਦਾ, ਵੇਖ ਸਕਦੇ ਤੁਸੀਂ ਕੋਈ ਸਾਧਨ ਨਹੀਂ ਲੰਘ ਸਕਦਾ ਉੱਪਰ ਦੀ ਵੀ, ਤੇ ਸਾਨੂੰ ਉੱਪਰ ਦੀ ਆਉਣਾ ਪੈਂਦਾ।
ਕਿੰਨੀ ਕੁ ਆਬਾਦੀ ਵਾਲਾ ਜਿਹੜਾ ਪਿੰਡ ਹੈਗਾ?
ਇਹ ਕੋਲ ਭਾਜੀ 500-600 ਆਬਾਦੀ ਹੈਗੀ ਇੱਥੇ।
ਤਾਂ ਕੀ ਲੱਗਦਾ ਕਿ ਸੱਤਾਂ ਪਿੰਡਾਂ ਦਾ ਜਿਹੜੀਆਂ ਟੋਟਲ ਜਿਹੜੀ ਆਬਾਦੀ ਇਸੇ ਰਸਤੇ ਤਾਂ ਨਾਲ ਸ਼ਾਰਟਕਟ ਜਾਂਦੀ ਹੈ, ਤਾਂ ਹੁਣ ਜਿਹੜਾ ਉਹਨਾਂ ਨੂੰ ਵੱਡੀ ਜਿਹੜੀ ਸਮੱਸਿਆ ਜਿਹੜੀ ਉੱਪਰੋਂ ਦੀ ਵਲ ਕੇ ਆਉਣਾ ਪੈਂਦਾ?
ਉੱਪਰੋਂ ਦੀ ਆਉਣਾ ਪੈ ਰਿਹਾ ਸਾਰੇ ਪਿੰਡਾਂ ਨੂੰ, ਜਿੰਨੇ ਵੀ ਪਿੰਡ ਉੱਪਰੋਂ ਦੀ। ਸਾਨੂੰ ਖੁਦ ਨੂੰ ਬੜੀ ਦਿੱਕਤ ਆ। ਖਲਚੀ ਕਾਫੀ ਦਿਨ ਹੋ ਗਏ ਕੋਈ ਜਾਂਦਾ ਹੀ ਨਹੀਂ, ਕੋਈ ਡਰਦਾ ਰੇਲ ਨਾਲ, ਇੰਨਾ ਬੰਦ ਕੀਤਾ ਹੋਇਆ ਵਾ। ਕੋਈ ਆ ਗਰੀਬ, ਚਲੋ ਹਰ ਕੋਈ ਘਰਾਂ ਵਰਗੇ ਘਰ ਹੁੰਦੇ ਆ, ਕੋਈ ਸਾਧਨ ਇੱਦਾਂ ਦਾ ਨਹੀਂ ਹੁੰਦਾ, ਤੇਲ ਵੀ ਨਹੀਂ ਪਵਾ ਸਕਦੇ ਕਿ ਉੱਪਰ ਦੀ ਜਾ ਸਕੇ ਬੰਦਾ।
ਜੀ, ਜਿਸ ਤਰ੍ਹਾਂ ਮੈਂ ਦੇਖ ਵੀ ਰਿਹਾ ਹੁਣ ਬਿਲਕੁਲ ਜਿਹੜੇ ਲੋਕ ਨੇ ਪਾਣੀ ਵੇਖ ਕੇ ਤਾਂ ਮੁੜ ਰਹੇ ਨੇ, ਜੇ ਕੋਈ ਬਾਈਕ ਤੇ ਆਉਂਦਾ, ਆਪਣੀ ਗੱਡੀ ਤੇ ਆਉਂਦਾ, ਵੇਖ ਕੇ ਜਿਹੜਾ ਮੁੜ ਜਾਂਦਾ। ਤਾਂ ਸਾਡੇ ਵਿੱਚ ਮਹਿਲਾਵਾਂ ਵੀ ਜਿਹੜੀਆਂ ਉਹ ਵੀ ਇੱਥੇ ਮੌਜੂਦ ਨੇ, ਕਿਉਂਕਿ ਕਈ ਵਾਰੀ ਹੁੰਦਾ ਮਾਤਾ ਜੀ ਜ਼ਰੂਰੀ ਸਮਾਨ ਜਿਹੜਾ ਲੈਣਾ ਜਾਣਾ ਪੈਂਦਾ, ਤੁਰ ਕੇ ਜਾਣਾ ਪੈਂਦਾ, ਤਾਂ ਜਿਹੜਾ ਕਈ ਵਾਰੀ ਸਾਧਨ ਉਡੀਕਣਾ ਪੈਂਦਾ, ਬੜਾ ਬੜਾ ਲੰਮਾ ਸਮਾਂ ਜਿਹੜਾ ਲੱਗ ਜਾਂਦਾ ਇੱਥੋਂ ਤੁਰ ਕੇ ਜਾਣ ਲਈ।
ਅਸੀਂ ਤੇ ਸੜਕ ਆਪਣੇ ਲਾਈਨ 'ਚ ਡਿੱਗ ਪੈਂਦੇ ਆ। ਆਵੇ ਗੋਡਿਆਂ ਦੀਆਂ ਚਿੱਠੀਆਂ ਲੱਥ ਜਾਂਦੀਆਂ, ਵੇਖੋ ਹੈਂ, ਕੋਈ ਉਠਾਉਂਦਾ ਨਹੀਂ ਮੁੜ ਕੇ, ਭਾਵੇਂ ਗੱਡੀ ਆ ਜੇ।
ਜੀ ਬਿਲਕੁਲ, ਲਾਈਨ ਦੇ ਉੱਪਰ ਜਿਹੜਾ ਟਰੈਕ ਜਿਹੜਾ ਹੈ ਉਹ ਵਿਛਿਆ ਹੋਇਆ, ਤਾਂ ਗੱਡੀਆਂ ਜਿਹੜੀਆਂ ਸਪੀਡ ਦੇ ਵਿੱਚ ਆਉਂਦੀਆਂ ਨੇ ਤੇ ਛੋਟੇ ਬੱਚੇ ਵੀ ਹੁੰਦੇ ਨੇ ਜਿਹੜੇ ਸਕੂਲਾਂ ਨੂੰ ਵੀ ਜਾਂਦੇ ਨੇ, ਗੁਜ਼ਰਦੇ ਨੇ ਇੱਥੋਂ, ਤਾਂ ਵੱਡੀ ਸਮੱਸਿਆ ਦੇ ਵਿੱਚ ਜਿਹੜਾ ਹੈ ਪਿੰਡ ਜਿਹੜਾ ਹੈ ਜੂਝ ਰਿਹਾ, ਕਿਉਂਕਿ ਤੁਸੀਂ ਪਿੰਡ ਦੇ ਜਿਹੜੇ ਹਾਲਾਤ ਉਹ ਦੇਖ ਸਕਦੇ ਹੋ ਕਿ ਇੱਕ ਸਾਈਡ ਤੇ ਜਿਹੜੇ ਵੱਡਾ ਢੇਰ ਜਿਹੜਾ ਹੈ ਉਹ ਜਿਹੜਾ ਗੰਦਗੀ ਦਾ ਲੱਗਾ ਹੋਇਆ, ਤਾਂ ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜਾ ਪਾਣੀ ਹੈ ਕਿਸੇ ਵੀ ਤਰੀਕੇ ਦੇ ਨਾਲ ਪਾਸ ਨਹੀਂ ਹੋ ਰਿਹਾ, ਪਾਣੀ ਜਿਹੜਾ ਹੈ ਸਿੱਧਾ ਤੇ ਸਿੱਧਾ ਜਿਹੜਾ ਹੈ ਇਸ ਪੁਲ ਦੇ ਥੱਲੇ ਜਿਹੜਾ ਹੈ ਪਾਣੀ ਉਹ ਨਿਕਲਦਾ ਪਿਆ, ਕਿਉਂਕਿ ਰਸਤਾ ਹੈ ਜਿਹੜਾ ਉਹ ਬਲੌਕ ਹੋਇਆ ਪਿਆ ਪਾਣੀ ਦੇ ਕਾਰਨ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਇੱਕ ਵਾਰੀ ਦ੍ਰਿਸ਼ ਜਿਹੜਾ ਹੈ ਜ਼ਰੂਰ ਦਿਖਾਇਆ ਜਾਵੇ।
ਕਿਉਂਕਿ ਜਿਹੜਾ ਪਾਣੀ ਹੈ ਇਸ ਪੁਲ ਦੇ ਥੱਲੇ ਜਿਹੜਾ ਰੁਕਿਆ ਹੋਇਆ ਹੈ, ਤਾਂ ਲੋਕਾਂ ਨੂੰ ਜਿਹੜਾ ਹੈ ਵੱਡੀ ਜਿਹੜੀ ਹੈ ਸਮੱਸਿਆ ਉਹ ਜਿਹੜੀ ਹੈ ਉਸ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਸ ਪਿੰਡ ਦੀ ਖੇਤੀ ਵੀ ਜਿਹੜੀ ਹੈ ਉਹ ਦੂਸਰੇ ਪਿੰਡ ਦੇ ਵਿੱਚ ਹੈ, ਤਾਂ ਲੋਕਾਂ ਦੇ ਜਿਹੜੇ ਟਰੈਕਟਰ ਨੇ ਉਹ ਵੀ ਇੱਥੋਂ ਦੇ ਜਿਹੜੇ ਨਹੀਂ ਗੁਜ਼ਰਦੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਲੰਮਾ ਸਮਾਂ ਜਿਹੜਾ ਸਾਨੂੰ ਉੱਪਰਲਾ ਰਸਤਾ ਜਿਹੜਾ ਵਲ ਕੇ ਜਿਹੜਾ ਉਹ ਆਉਣਾ ਪੈਂਦਾ, ਜਿਹੜਾ 5-7 ਕਿਲੋਮੀਟਰ ਜਿਹੜਾ ਹੈ ਉਸ ਦੀ ਜਿਹੜੀ ਹੈ ਦੂਰੀ ਤੈਅ ਜਿਹੜੀ ਸਾਨੂੰ ਕਰਨੀ ਪੈਂਦੀ, ਤੇ ਅਸੀਂ ਜਿਹੜਾ ਆਪਣਾ ਜਿਹੜਾ ਹੈ ਕਾਰੋਬਾਰ ਹੈ ਉਹ ਚਲਾਉਂਦੇ ਹਾਂ, ਕਿਉਂਕਿ ਲੋਕ ਜਿਹੜੇ ਨੇ ਇਸ ਵੱਡੀ ਸਮੱਸਿਆ ਦਾ ਜਿਹੜਾ ਹੈ ਸਾਹਮਣਾ ਜਿਹੜਾ ਉਹ ਕਰ ਰਹੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।